ਅੰਮ੍ਰਿਤਸਰ ਸ਼ਹਿਰ ਸਾਫ਼ ਸੁਥਰਾ ਬਣਾਉਣ ਦੇ ਉਦੇਸ਼ ਨਾਲ ਅੰਮ੍ਰਿਤਸਰ ਮਿਊਸਿਪਲ ਕਾਰਪੋਰੇਸ਼ਨ ਨੇ ਅੱਜ ਕੜੀ ਕਾਰਵਾਈ ਕਰਦਿਆਂ ਨਵੇਕਲੀ ਚੌਕ ਵਿਖੇ ਦੁਕਾਨਦਾਰਾਂ ਤੇ ਸਖਤ ਕਾਰਵਾਈ ਕੀਤੀ ਹੈ ਕਾਰਪੋਰੇਸ਼ਨ ਦੇ ਸਿਹਤ ਵਿਭਾਗ ਦੀਆਂ ਟੀਮਾਂ ਅੱਜ ਨੋਵੇਟਲੀ ਸਵੀਟ ਹਾਊਸ ਹੀਰਾ ਪਨੀਰ ਵਾਲਿਆਂ ਦੀ ਦੁਕਾਨ ਤੇ ਪਹੁੰਚ ਕੇ ਜਾਂਚ ਕੀਤੀ ਉੱਥੇ ਹੀ ਮਿਲੇ ਸਿੰਗਲ ਯੂਥ ਪਲਾਸਟਿਕ ਦੇ ਬੈਗਾਂ ਨੂੰ ਦੇਖਦੇ ਹੋਏ ਚਲਾਨ ਕੱਟੇ ਗਏ ਤੇ ਉਨ੍ਹਾਂ ਤੇ ਸਖਤ ਕਾਰਵਾਈ ਕਰਦਿਆਂ ਹੋਇਆਂ ਚੇਤਾਵਨੀ ਦਿੱਤੀ ਗਈ ਹੈ ਮੈਂ ਜਾਣਕਾਰੀ ਦਿੰਦਾ ਮੈਂ ਡਾਕਟਰ ਯੋਗੇਸ਼ ਢੋੜਾ ਜੀ ਮਿਊਨਿਸਪਲ ਕਾਰਪੋਰੇਸ਼ਨ ਨਗਰ ਨਿਗਮ ਦਾ ਹੈਲਥ ਆਫਿਸਰ ਆ ਅੱਜ ਕੇ ਸੰਬੰਧ ਵਿੱਚ ਅਸੀਂ ਬਹੁਤ ਦੇਰ ਤੋਂ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਚੈਨਲ ਤੋਂ ਤੁਹਾਡੇ ਰਾਈ ਵੀ ਪ੍ਰੈਸ ਮੀਡੀਆ ਰਾਈ ਵੀ ਅਸੀਂ ਸਾਰੇ ਸ਼ਹਿਰ 'ਚ ਇਹ ਬੇਨਤੀਆਂ ਕਰਦੇ ਰਹੇ ਆ ਕਿ ਜਦੋਂ ਅਸੀਂ ਸਫਾਈ ਕਰ ਦਿੰਨੇ ਇੱਕ ਵਾਰੀ ਸ਼ਹਿਰ ਦੀ ਉਸ ਤੋਂ ਬਾਅਦ ਸ਼ਹਿਰ 'ਚ ਖਾਂ ਤਾਂ ਗੰਦਗੀ ਨਾ ਪਾਈ ਜਾਏ ਇਸ ਰੂਪ 'ਤੇ ਇਹ ਜਿਹੜਾ ਅਸੀਂ ਗਲੋਰੈਂਸ ਰੋਡ 'ਤੇ ਖੜਿਆ ਰੋਜ਼ ਸਾਡੀ ਟਰਾਲੀ ਚੱਲਦੀ ਹੈ ਸਵੇਰੇ ਚੱਲਦੀ ਹੈ ਔਰ ਕਦੀ ਵੀ ਬੇਨਾਂਗਾ ਚੱਲਦੀ ਹੈ ਅੱਧੇ ਚ ਸੱਤ ਦਿਨੇ ਚੱਲਦੀ ਹੈ ਉਹਦੇ باوجود ਜਦੋਂ ਆਪਾਂ ਸਫਾਈ ਕਰਕੇ ਝਾੜੂ ਲਾ ਕੇ ਕੂੜਾ ਚੁੱਕ ਕੇ ਚਲ ਜਾਂਦੀ ਹੈ ਨਗਰ ਨਿਗਮ ਉਸ ਤੋਂ ਬਾਅਦ ਕੁਝ ਦੁਕਾਨਦਾਰ ਰੇੜੀ ਵਾਲੇ ਉੱਥੇ ਕੂੜਾ ਦੁਬਾਰਾ ਸੁੱਟਦੇ ਹੈ ਸਾਡੀ ਉਹਨਾਂ ਸਾਰਿਆਂ ਨੂੰ ਗੇੜੀ ਪਈ ਸੀਗੀ ਬੜੀ ਵਾਰੀ ਕਰ ਚੁੱਕੇ ਆਂ ਵੀ ਨਾ ਕੂੜਾ ਬਾਰ ਬਾਰ ਟ੍ਰਾਲੀ ਦੇ ਸਮੇਂ ਉੱਚ ਪਾ ਦੋ ਔਰ ਉਸ ਤੋਂ ਬਾਅਦ ਫਿਰ ਤੁਹਾਡਾ ਹੀ ਬਾਜ਼ਾਰ ਹੈ ਤੁਹਾਡਾ ਹੀ ਸ਼ਹਿਰ ਹੈ ਉਹਦੀ ਗੰਦਗੀ ਜਿਹੜੀ ਹੈ ਉਹ ਸਾਫ਼ ਰਹੇਗਾ ਬਾਜ਼ਾਰ ਤੁਹਾਡਾ ਸਾਫ਼ ਰਹੇਗਾ ਅਸੀਂ बार-बार ਕਹਿੰਦੇ ਆਂ ਵੀ ਨਗਰ ਨਿਗਮ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਕਰ ਸਕਦਾ ਹੈ ਸ਼ਹਿਰ ਨੂੰ ਸਾਫ਼ ਰੱਖ ਨਹੀਂ ਸਕਦਾ ਰੱਖਣ ਵਾਸਤੇ ਨਾਗਰਿਕਾਂ ਦਾ ਸਹਿਯੋਗ ਚਾਹੀਦਾ ਪਹਿਲੀ ਗੱਲ ਉਹ ਗੰਦਗੀ ਫਲਾਉਣ ਤੋਂ ਰੋਕਣਾ ਨੰਬਰ 1 ਨੰਬਰ 2 ਨਗਰ ਨਿਗਮ ਅੰਮ੍ਰਿਤਸਰ ਔਰ ਵੱਖਰੇ ਵੱਖਰੇ ਸਰਕਾਰੀ ਚੈਨਲਾਂ ਨੇ ਅਲੱਗ-ਅਲੱਗ ਟਾਈਮ ਤੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਸਿੰਗਲ ਯੂਜ਼ ਪਲਾਸਟਿਕ ਨੂੰ ਬੰਦ ਕੀਤਾ ਜਾਏ ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਏ ਉਹਦੇ ਆਲਟਰਨੇਟਿਵ ਯੂਜ਼ ਕੀਤਾ ਜਾਵੇ। ਤੀਸਰਾ ਅਸੀਂ ਟ੍ਰੇਡ ਲਾਇਸੈਂਸ ਬ੍ਰਾਂਚ ਹੈ। ਉਹ ਟ੍ਰੇਡ ਲਾਇਸੈਂਸ ਲੋਕਾਂ ਦੇ ਚੈੱਕ ਕਰ ਰਹੇ ਹੈ ਵੀ ਜਿਨੇ ਨਹੀਂ ਬਣਾਏ ਉਹ ਬਣਾ ਲਓ ਤਾਂ ਕਿ ਲਾਇਸੈਂਸ ਜਿਹੜਾ ਟ੍ਰੇਡ ਹੈ ਉਹ ਰੈਗੂਲੇਟ ਹੋ ਜਾਏ। ਉਸ ਹਿਸਾਬ ਨਾਲ ਟ੍ਰੇਡਰ। ਸੋ ਤਿੰਨ ਇਸ਼ੂ ਨੇ। ਹਾਂਜੀ। ਅੱਛਾ ਸਰ ਤੁਸੀਂ ਕਹਿੰਦੇ ਵੇ ਕਿ ਕੂੜਾ ਜਿਹੜਾ ਵਾ ਟਰਾਲੀਆਂ ਵਜੀਆਂ ਜਿਹੜੀ ਗੱਡੀਆਂ ਆਂਦੀਆਂ ਉਹਨਾਂ 'ਚ ਰੱਖੇ ਜਾਵੇ। ਇਸ ਨਾਲ ਲੰਬਾ ਸਮਾਂ ਕਾਫੀ ਉਹ ਦੀ ਅੜਦਾ ਲੱ ਰਹੀਆਂ। ਸੜਕ 'ਤੇ ਕੂੜਾ ਰੁਕਿਆ ਗਿਆ। ਲੱਗਦਾ ਕਿ ਉਹ ਵੀ ਕਿਤੇ ਨਾ ਕਿਤੇ ਖਾਮੀ ਏ ਜੋ ਕਹ ਦੇਖੋ ਇੱਕ ਮਹੀਨੇ ਚ ਅੱਜ ਦੀ ਡੇਟ ਤੇ ਤੁਸੀਂ ਇੱਥੇ ਸੜਕ ਤੇ ਖੜੇ ਹੋ ਜੀ ਠੀਕ ਹੈ ਜੀ ਐਸਪੋਲੇ ਸੜਕ ਤੋਂ ਜੇ ਕੂੜਾ ਨਾ ਚੁੱਕਿਆ ਗਿਆ ਹੁੰਦਾ ਤੇ ਥਾਈ-ਥਾਈ ਢੇਰੀ ਲੱਗੀ ਹੋਣੀ ਸੀ ਕੂੜਾ ਅਸੀਂ ਰੈਗੂਲਰਲੀ ਚੁੱਕਦੇ ਆ ਕਿਤੇ ਨਾ ਕਿਤੇ ਖਾਮੀਆਂ ਕਮੀਆਂ ਜ਼ਰੂਰ ਹਰ ਮਹੀਨੇ ਚ ਜਾਂ ਹਰ ਕੰਮ ਚ ਰਹਿ ਜਾਂਦੀਆਂ ਹੋਣਗੀਆਂ ਕਰਨ ਦੇ ਵਕਤ ਲੇਕਿਨ 365 ਦਿਨਾਂ ਚੋਂ 350 ਦਿਨ ਤੇ ਅਸੀਂ ਕੂੜਾ ਚੁੱਕਦੇ ਆ 15 ਦਿਨ ਖਾਮੀ ਰਹਿੰਦੀ ਹੋएगी ਸੋ 350 ਦਿਨ ਜਿਹੜੇ ਅਸੀਂ ਕੂੜਾ ਚੁੱਕਦੇ ਆ ਉਹਨਾਂ ਦਿਨਾਂ ਚ ਵੀ ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਲੋਕਾਂ ਨੂੰ ਅਲਾਉ ਕਰੀਏ ਕਿ ਕੂੜਾ ਸੜਕਾਂ ਤੇ ਸੁੱਟਦੇ ਰਹਿ ਤੇ ਉਹ ਮੰਦਭਾਗਾ ਹੋਏਗਾ ਅਸੀਂ ਇਹੀ ਬਾਰ ਬਾਰ ਲੋਕਾਂ ਨੂੰ ਹੀ ਕਹਿੰਨੇ ਆ ਦੁਕਾਨਦਾਰਾਂ ਨੂੰ ਕਹਿੰਨੇ ਤੁਹਾਡੇ ਰਾਹੀਂ ਸਾਡੀ ਅਪੀਲ ਦਿੰਦੀ ਹੈ ਵੀ ਇੱਕ ਵਾਰੀ ਜਦੋਂ ਟਰਾਲੀ ਆਣੀ ਹੈ ਉਸ ਸਮੇਂ ਟਰਾਲੀ ਇਹ ਪਾ ਲੋ ਜਿੰਨਾ ਗੂੜਾ ਉਹਦੇ ਨਾਲ ਸ਼ਹਿਰ ਤੇ ਕਮ ਸੇ ਕਮ ਸਾਫ਼ ਰਹੇਗਾ ਜਾਂ ਤੁਸੀਂ ਜਿਹੜਾ ਸੁੱਟ ਲਿਆ ਸੀ ਸਾਡੇ ਬੰਦਿਆਂ ਨੇ ਸਵੇਰੇ ਝਾੜੂ ਲਾਇਆ ਤੁਸੀਂ ਅਗਰ ਸਾਡੀ ਕਾਰਗੁਜ਼ਾਰੀ ਬੰਦਿਆਂ ਦੀ ਵੇਖੋ ਤੇ ਸਵੇਰੇ 6 ਵਜੇ ਸੜਕ ਤੇ ਝਾੜੂ ਲਾਨ ਨਿਕਲਦੇ ਆ ਅੱਜ ਕੋਈ ਚਲਾਨ ਨਹੀਂ ਕੱਟੇਗੀ ਸਰ ਅਸੀਂ ਚਲਾਨ ਕੱਟ ਰਹੇ ਹਾਂ ਜੀ ਜਿਹੜਾ ਗੰਦਗੀ ਫਲਾ ਰਿਹਾ ਉਹਦੇ ਚਲਾਨ ਕੱਟ ਰਹੇ ਹਾਂ ਜਿਹਨੇ ਟ੍ਰੇਡ ਲਾਇਸੈਂਸ ਨਹੀਂ ਬਣਾਏ ਉਹਨੂੰ ਨੋਟਿਸ ਦੇ ਰਹੇ ਆ ਕਿ ਆਪਣਾ ਟ੍ਰੇਡ ਲਾਇਸੈਂਸ ਬਣਾ ਲਓ ਜੇ ਬਣਿਆ ਤੇ ਇੱਕ ਵਾਰੀ ਆ ਕੇ ਦਫ਼ਤਰ 'ਚ ਚੈੱਕ ਕਰਾ ਦਿਓ ਜੇ ਨਹੀਂ ਬਣਿਆ ਤੇ ਬਣਾ ਲਓ ਔਰ ਸਿੰਗਲ ਯੂਜ਼ ਪਲਾਸਟਿਕ ਬੰਦ ਕਰੋ ਯੂਜ਼ ਕਰਨਾ ਉਹਦੇ ਚਲਾ ਕੋਈ ਦੁਕਾਨਦਾਰ ਤੁਹਾਡੇ ਨਾਲ ਇਸਲੇ ਵੈਸੇ ਵੀ ਉਹ ਕਹਿੰਦੇ ਵੀ ਤੁਹਾਡੇ ਸਟਾਫ ਦਾ ਕੋਈ ਮੈਂਬਰ ਵਾ ਜਿਹੜਾ 3000 ਰੁਪਏ ਮੰਗਦਾ ਪਿਆ ਤੁਸੀਂ ਕਹਿੰਦੇ ਕਿ ਸਿਰਫ 500 ਰੁਪਏ ਫੀਸ ਹੈਗੀ ਉਹ 3000 ਕਿੰਨੇ ਲੈਂਦਾ ਤੁਸੀਂ ਇਹ ਜਾਣ ਕੇ ਇਹ ਉਹ ਦੱਸ ਸਕਦੇ ਆ ਕਿੰਨੂੰ ਦਿੱਤਾ ਇਹਨਾਂ ਨੇ ਉਹ ਤੇ ਕਹ ਰਹੇ ਮੇਰੇ ਕੋਲ ਮੇਰੇ ਕੋਲ ਮੰਗਿਆ ਗਿਆ ਮੈਂ ਦਿੱਤਾ ਨਹੀਂ ਕਿਸੇ ਨੂੰ ਜੇ ਕ ਮੰਗਿਆ ਜੇ ਲਿਖਤੀ ਸ਼ਿਕਾਇਤ ਕਰਦੇ ਨੇ ਫਿਰ ਭਲਾਣਾ ਬੰਦਾ ਲੈ ਕੇ ਗਿਆ ਇੱਕ ਐਫੀਡੈਵਿਟ ਦੇਣਾ ਸੀ ਉੱਤੇ ਕਾਰਵਾਈ ਕਰਾਂਗੇ ਬਣਦੀ ਕਾਰਵਾਈ ਆ ਹੀ ਭਾਈ ਆ ਦੱਸੋ ਆ ਜੀ ਦਾ ਨੰਬਰ ਆ ਵੀ ਆਓ ਜੀ ਆ ਠੀਕ ਹੈ ਇਹ ਤੇ ਲਿਖਤੀ ਲਿਖਤੀ ਸਾਨੂੰ ਸ਼ਿਕਾਇਤ ਦੇਣ ਇੱਕ ਨਾਲ ਐਫੀਡੈਵਿਟ ਦੇਣ ਵੀ ਆ ਮਲਾਜ਼ਮ ਨੂੰ ਮੈਂ 3000 ਰੁਪਏ ਦਿੱਤਾ ਐਸ ਕੰਮ ਦਾ ਦਿੱਤਾ ਅਸੀਂ ਕਾਰਵਾਈ ਕਰਾਂਗੇ ਕੀ ਮੰਗ ਕੀਤੀ ਬਿਲਕੁਲ ਉਸੇ ਕਾਰਵਾਈ ਕਰਾਂਗੇ ਉਹ ਬੰਦਾ ਸਾਡਾ ਕਰਨਾ ਅਗਰੇ ਦੇਣਗੇ ਲੇਕਿਨ ਅਗਰ ਇਸ ਆੜ ਤੇ ਕਹਿਣ ਜੀ ਕਿ ਮੇਰਾ ਸਿੰਘ ਹੁਣੇ ਤੁਹਾਡੇ ਸਾਹਮਣੇ ਵੀ ਇਹਨਾਂ ਨੇ ਗੱਲ ਕੀਤੀ ਕਿ ਜਿਵੇਂ ਮਾੜਾ ਬੰਦਾ ਜੀ 500 ਰੁਪਏ ਦਾ ਟ੍ਰੇਡ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਨਹੀਂ ਆਪਣੇ ਮੁਲਾਜ਼ਮਾ ਦਾ ਮੈਡੀਕਲ ਸਰਟੀਫਿਕੇਟ ਕਿਸੇ ਦਾ ਨਹੀਂ ਕਰਾਇਆ ਸਭ ਨੂੰ ਕੁਝ ਖਵਾਣ ਪਿਆਉਣ ਦਾ ਕੰਮ ਕਰ ਰਹੇ ਆ ਉਹਦੇ ਵਾਸਤੇ ਮਾੜੇ ਬੰਦੇ ਨਹੀਂਗੇ ਗੰਦ ਪਾਉਣ ਵਾਸਤੇ ਕੋਈ ਮਾੜੇ ਬੰਦੇ ਨਹੀਂਗੇ ਮਤਲਬ ਹਰ ਚੀਜ਼ ਨੂੰ ਇਸ ਐਂਗਲ ਤੋਂ ਅਕਿਊਜ਼ ਕਰਕੇ ਵੀ ਮੈਂ ਫਲਾਣੇ ਬੰਦੇ ਨੇ ਮੇਰੇ ਕੋਲ ਪੈਸੇ ਮੰਗੇ ਤੇ ਮੈਂ ਇਸ ਕਰਕੇ ਲਾਇਸੈਂਸ ਨਹੀਂ ਬਣਾਇਆ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਦੁਕਾਨਾਂ ਉੱਤੇ ਰੇਡ ਕੀਤੀ ਜਾਏਗੀ ਅੱਜ ਹੀ ਸ਼ੁਰੂ ਕੀਤੀ ਹੈ ਸਾਰਿਆਂ ਤੇ ਕਰਾਂਗੇ ਤੁਹਾਡੇ ਸਾਰੇ ਪ੍ਰੈਸ ਮੀਡੀਆ ਦੇ ਮਾਧਮ ਤੋਂ ਕਿਉਂਕਿ ਤੁਹਾਡਾ ਸਮੇਸ਼ਾ ਹੀ ਸਾਨੂੰ ਸਹਿਯੋਗ ਮਿਲਿਆ ਸੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਜਦੋਂ ਸਾਡੀਆਂ ਟਰਾਲੀਆਂ ਸੜਕਾਂ ਤੇ ਆਂਡੀਆਂ ਨੇ ਜਿਹੜੇ ਸਾਡੇ ਜਿੰਨੇ ਵੀ ਰਿਸੋਰਸਸ ਵਰ ਕੰਮ ਕਰ ਰਹੇ ਨੇ ਅੱਜ ਦੀ ਡੇਟ 'ਚ ਉਹਨਾਂ ਨੂੰ ਗੂੜਾ ਦੇਣ ਦੇਖੋ ਬਾਜ਼ਾਰ ਸਾਡਾ ਹੈ ਸ਼ਹਿਰ ਸਾਡਾ ਇਹ ਬਾਜ਼ਾਰ ਮੈਨੂੰ ਬਿਲੋਂਗ ਨਹੀਂ ਕਰਦਾ ਨਗਰ ਨਿਗਮ ਨੂੰ ਬਿਲੋਂਗ ਨਹੀਂ ਕਰਦਾ ਇਹ ਹੀਰਾ ਪਨੀਰ ਨੂੰ ਬਿਲੋਂਗ ਕਰਦਾ ਇਹ ਨਾਵਲਟੀ ਨੂੰ ਬਿਲੋਂਗ ਕਰਦਾ ਇਹ ਨਾਵਲਟੀ ਚੌਂਕ ਵਜੋਂ ਜਾਣਿਆ ਜਾਂਦਾ ਜੇ ਨਾਵਲਟੀ ਚੌਂਕ 'ਚ ਗੰਦ ਪੈਂਦਾ ਤਾਂ ਨਾਵਲਟੀ ਦੀ ਵੀ ਬਦਨਾਮੀ ਹੁੰਦੀ ਨਾਵਲਟੀ ਚ ਜਾਏਗਾ ਬਿਲਕੁਲ ਜਾਵਾਂਗੇ ਜੀ ਕਿਉਂ ਨਹੀਂ ਜਾਵਾਂਗੇ ਲੋਕਾਂ ਦੀ ਸੋਚ ਆ ਬਣੀ ਹੈ ਕਿ ਨਾਵਲਟੀ ਤਾਂ ਅਸੀਂ ਪਹਿਲੇ ਚੱਲ ਜਾਂਦੇ ਨੇ ਵੱਡੇ ਤਰੀਕੇ ਨਾਲ ਭਾਈ ਸਾਹਿਬ ਤੁਹਾਡੀ ਜਾਣਕਾਰੀ ਵਾਸਤੇ ਨਾਵਲਟੀ ਨੂੰ ਅਸੀਂ ਸਿੰਗਲ ਯੂਜ਼ ਪਲਾਸਟਿਕ ਦਾ ਸਭ ਤੋਂ ਪਹਿਲਾਂ 20000 ਰੁਪਏ ਜੁਰਮਾਨਾ ਆਲਰੇਡੀ ਕਰ ਚੁੱਕੇ ਹਾਂ ਜੀ ਬਾਂਸਲ ਨੂੰ ਕਰ ਚੁੱਕੇ ਹਾਂ ਸਾਰੇ ਵੱਡੇ ਦੁਕਾਨਦਾਰਾਂ ਨੂੰ ਕਰ ਚੁੱਕੇ ਹਾਂ ਇਹ ਛੋਟੇ ਦੁਕਾਨਦਾਰ ਨਹੀਂ ਹੈ ਹੀਰਾ ਬਨੀ ਇਟ ਇਜ਼ ਨਾਟ ਅ ਛੋਟਾ ਦੁਕਾਨਦਾਰ ਇਹਨਾਂ ਨੂੰ ਵੀ ਕਰਾਂਗੇ ਸਭ ਨੂੰ ਕਰਾਂਗੇ ਛੋਟਾ ਹੋਏਗਾ ਵੱਡਾ ਹੋਏਗਾ ਅਸੀਂ ਕੋਈ ਡਿਸਕ੍ਰਿਪਸ਼ਨ ਨਹੀਂ ਕਰ ਰਹੇ ਤੁਸੀਂ ਅੰਮ੍ਰਿਤਸਰ ਦੇ ਵੱਡੇ ਦੁਕਾਨਦਾਰ ਤਾਂ ਨਾ ਲਓ ਮੇਰੇ ਨਾਲ ਹ ਇਸ ਨਗਰ ਨਿਗਮ ਚਰੰਦੇ ਐਜ਼ ਅ ਬਤੌਰ ਹੈਲਥ ਅਫਸਰ ਕੇਸਰ ਦਾ ਢਾਬੇ ਨੂੰ ਬੰਦ ਕਰਾਇਆ ਗਿਆ ਸੀ ਇਹਨਾਂ ਨੂੰ ਕਦੀ ਬੰਦ ਨਹੀਂ ਕਰਾਇਆ ਉਹਨੇ ਉਲੰਘਣਾ ਕੀਤੀ ਕੇਸਰ ਦਾ ਢਾਬਾ ਕ੍ਰਿਸਟਲ ਬੰਦ ਕਰਾਇਆ ਗਿਆ ਸੀ ਬ੍ਰਾਜ਼ਲ ਦਾ ਢਾਬਾ ਬੰਦ ਕਰਾਇਆ ਗਿਆ ਸੀ ਇਹ ਨਹੀਂ ਵੀ ਉਹਨੂੰ ਸਿਰਫ ਨੋਟਿਸ ਦਿੱਤਾ ਸੀ ਅਸੀਂ ਬੰਦ ਕਰਾਇਆ ਸੀ ਕਿਉਂਕਿ ਉਹਨਾਂ ਨੇ ਜਿਹੜੇ ਉਹਨਾਂ ਦੀ ਕਾਰਵਾਈ ਜਿਹੜੀ ਉਹਨੇ ਬਣਦੀ ਕਾਨੂੰਨੀ ਕਾਨੂੰਨ ਦੇ ਅੰਦਰ ਰਹਿ ਕੇ ਅੱਜ ਵੀ ਕੋਈ ਛੋਟੇ ਵੱਡੇ ਦੁਕਾਨਦਾਰ ਦੀ ਗੱਲ ਨਹੀਂ ਜਿਹੜਾ ਵੀ ਇਹਨਾਂ ਉਲੰਘਣਾ ਨੂੰ ਕਰੇਗਾ ਉਹਦੇ ਤੇ ਕਾਰਵਾਈ ਕਰਾਂਗੇ